ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਮਕਸਦ ਨਾਲ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਨਸ਼ਾ ਮੁਕਤੀ ਯਾਤਰਾ ਦੇ ਦੌਰਾਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਪਿੰਡ ਮੰਗਲੀ ਉੱਚੀ ਦੇ ਨਿਵਾਸੀਆਂ ਨੂੰ ਸਹੁੰ ਚੁਕਾਉਣ ਦੇ ਲਈ ਪਹੁੰਚੇ। ਉਹਨਾਂ ਪਿੰਡ ਵਾਸੀਆਂ ਨੂੰ ਸਹੁੰ ਚੁਕਾਈ ਅਤੇ ਕਿਹਾ ਕਿ ਨਸ਼ਾ ਖਤਮ ਕਰਨ ਦੇ ਲਈ ਉਹ ਸਰਕਾਰ ਦਾ ਸਾਥ ਦੇਣ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਦੇਖੋ ਇੱਕ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਅਸੀਂ ਮਗਰ ਮਗਰ ਬੋਲਣਾ ਜੀ ਸਾਰਿਆਂ ਨੇ। ਅਸੀਂ ਪਿੰਡ ਉੱਚੀ ਮੰਗਲੀ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਹੜਾ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਸਾਡਾ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਨੰਬਰ ਜਾਰੀ ਕੀਤਾ ਹੋਇਆ ਕਿ ਇਹ 'ਤੇ ਇਤਲਾਹ ਦਿੱਤੀ ਜਾਵੇ ਕਿ ਜਿਹੜੀ ਤੁਹਾਡੀ ਜਿਹੜੀ ਖਬਰ ਰਿਪੋਰਟ ਹੈ, ਉਹਨੂੰ ਗੁਪਤ ਰੱਖਾਂਗੇ। ਸੋ ਬਹੁਤ ਸਾਰੇ ਭੈਣ ਭਰਾਵਾਂ ਦੀਆਂ ਪਹਿਲਾਂ ਵੀ ਜਿਹੜੀਆਂ ਪੁਲਿਸ ਐਸਐਚਓ ਸਾਹਿਬ ਨੂੰ ਕੰਪਲੇਂਟਾਂ ਆਈਆਂ ਸੀ, ਉਹਨਾਂ ਤੇ ਕਾਰਵਾਈ ਹੋਈ ਆ, ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਗਿਆ ਤੇ ਹੁਣ ਐਸਐਚਓ ਸਾਹਿਬ ਨਾਲ ਨੇ। ਪੂਰਾ ਪਿੰਡ, ਜੇ ਕੋਈ ਇੱਕ ਦੋ ਵਿੱਚੋਂ ਕੋਈ ਲੱਗਦਾ ਵੀ ਆ, ਉਹ ਕਹਿੰਦੇ ਅਸੀਂ ਜਲਦੀ ਇਤਲਾਹ ਦੇਵਾਂਗੇ, ਉਹਦਾ ਵੀ ਇਲਾਜ ਜਿਹੜਾ ਅਸੀਂ ਕਰਾਵਾਂਗੇ।
ਦੇਖੋ ਜੀ, ਜਿਹੜਾ ਵੀ ਮ- ਸਾਡੇ ਸਰਕਾਰ ਨੇ, ਸ- ਮ- ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਹ ਉਪਰਾਲਾ ਕੀਤਾ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਹਰ ਇੱਕ ਪਿੰਡ ਪਿੰਡ ਜਾ ਕੇ ਇਹ ਜਾਗਰੂਕ ਕਰਦੇ ਨੇ ਔਰ ਅਸੀਂ ਵੀ ਇਹ ਕਹਿੰਦੇ ਆ ਵੀ ਜਿਹੜਾ ਇਹ ਜਿਹੜਾ ਰੋਗ ਆ, ਚੱਕਿਆ ਜਾਵੇ, ਜੜ੍ਹ ਤੋਂ ਹੀ ਚੱਕਿਆ ਜਾਵੇ ਤੇ ਇਸ ਦੇ ਨਾਲ ਸਾਡੇ ਜਿਹੜੇ ਅ- ਮ- ਮਰਨ ਵਾਲੀਆਂ ਜਵਾਨੀਆਂ ਨੇ, ਲੋਕਾਂ ਦੇ ਘਰ ਬੇਘਰ ਹੁੰਦੇ ਨੇ, ਲੋਕੀ ਅ, ਅਪਾਹਜ ਹੁੰਦੇ ਨੇ, ਵੀ ਉਹ ਹੋਣ ਤੋਂ ਬਚ ਜਾਣਗੇ। ਅਸੀਂ ਇਸ ਇਸ ਸਰਕਾਰ ਦਾ ਆਪਣੇ ਵੱਲੋਂ, ਸਾਡੀ ਪੰਚਾਇਤ ਮੰਗਲੀ ਉੱਚੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਨਾਲ ਵਾਅਦਾ ਵੀ ਕਰਦੇ ਹਾਂ ਵੀ ਅਸੀਂ ਸਾਡੇ ਪਿੰਡ ਵਿੱਚ ਨਾ ਕੋਈ ਨਸ਼ਾ ਕਰੂਗਾ ਤੇ ਨਾ ਅਸੀਂ ਵੇਚਣ ਦੇਵਾਂਗੇ। ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਜੀ।
ਅੱਜ ਜਿਹੜੀ ਯਾਤਰਾ ਪਹੁੰਚੀ ਹੈ ਨਸ਼ਾ ਮੁਕਤੀ ਤੇ ਜਵਾਨੀ ਨੂੰ ਬਚਾਉਣ ਦੇ ਲਈ, ਜਿਹੜਾ ਕੋਈ ਯੁੱਧ ਸਰਕਾਰ ਵੱਲੋਂ ਸ਼ੁਰੂ ਸ਼ੁਰੂ ਕੀਤਾ ਗਿਆ ਨਸ਼ਿਆਂ ਵਿਰੁੱਧ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਸਰਕਾਰ ਦੇ ਵੱਲੋਂ ਸ਼੍ਰੀ ਭਗਵੰਤ ਸਿੰਘ ਜੀ ਮਾਨ ਜੀ ਸਾਹਿਬ ਮੁੱਖ ਮੰਤਰੀ ਸਾਹਿਬ ਤੇ ਸਾਡੇ ਜਿਹੜੇ ਕੈਬਨਿਟ ਮੰਤਰੀ ਮੁੰਡੀਆਂ ਸਾਹਿਬ ਵੱਲੋਂ ਜਿਹੜੀ ਇਹਨਾਂ ਨੇ ਯਾਤਰਾ ਸ਼ੁਰੂ ਕੀਤੀ ਆ ਸਾਡੇ ਪਿੰਡ ਪਿੰਡ ਜਾ ਕੇ, ਤੇ ਬਹੁਤ ਹੀ ਸ਼ਲਾਘਾਯੋਗ ਆ ਜੀ। ਇਹਦੇ ਨਾਲ ਨਾਲ ਜਿਹੜੀ ਸਾਡੇ ਪਿੰਡਾਂ ਦੀ ਜਵਾਨੀ ਆ ਜੀ, ਉਹ ਬਚੂਗੀ ਜੀ। ਲੋਕਾਂ ਦੇ ਜਿਹੜੀ ਆ ਮਾਵਾਂ ਦੇ ਘਰ ਪੱਟ ਹੁੰਦੇ ਨੇ ਜੀ, ਉਹਨਾਂ ਦਾ ਬਹੁਤ ਵੱਡਾ ਬਚਾਅ ਹੋ ਜਾਊਗਾ ਜੀ। ਪਰ ਇਹਦੇ ਨਾਲ ਨਾਲ ਇਕੱਲੀ ਸਰਕਾਰ ਕੀ ਨਹੀਂ ਇਕੱਲਾ ਕਰ ਸਕਦੀ, ਨਾਲ ਸਾਡੀ ਜਿਹੜੀ ਪਬਲਿਕ ਆ ਉਹਨੂੰ ਸਹਿਯੋਗ ਦੇਣਾ ਪਊਗਾ ਜੀ। ਆਪੋ ਆਪਣੀ ਫਰਜ਼ ਸਮਝਦੇ ਹੋਏ ਜੀ ਇਹ ਸਾਰਿਆਂ ਨੂੰ ਸਹਿਯੋਗ ਦੇਣਾ ਪਊਗਾ ਜੀ, ਤਾਂ ਇਹ ਜਿਹੜੀ ਸਾਰੀ ਮੁਹਿੰਮ ਆ ਇਹਨੂੰ ਅਸੀਂ ਇਹ ਪੂਰਤੀ ਕਰ ਸਕਦੇ ਹਾਂ ਜੀ। ਇਹਦੇ ਨਾਲ ਸਾਡਾ ਜਿਹੜੇ ਆਉਣ ਵਾਲੀ ਜਵਾਨੀ ਹੈ ਉਹ ਬਚ ਸਕਦੀ ਹੈ। ਬਾਕੀ ਸਰਕਾਰ ਨੂੰ ਬੇਨਤੀ ਹੈ ਵੀ ਜਿਹੜੀ ਖੇਡਾਂ ਦੇ ਲਈ ਪ੍ਰਫੁੱਲਤ ਕਰਨ, ਸਟੇਡੀਅਮ ਦੇ ਲਈ ਬਣਾਉਣ, ਜਿਹੜੇ ਬੱਚੇ ਉਹਨਾਂ ਦਾ ਜਿਹੜਾ ਮਾਈਂਡ ਆ ਉਧਰ ਚੇਂਜ ਹੋ ਕੇ ਖੇਡਾਂ ਦੇ ਵੱਲ ਧਿਆਨ ਦਿੱਤਾ ਜਾਵੇ, ਤਾਂ ਕਿ ਜਿਹੜੀਆਂ ਖੇਡਾਂ ਵੱਲ ਜਿਹੜੇ ਖਿਡਾਰੀ ਖੇਡਣਗੇ ਪਿੰਡਾਂ ਦੇ ਵਿੱਚੋਂ ਤਿਆਰ ਹੋ ਕੇ ਜਾਣਗੇ, ਤੇ ਨਾਲੇ ਸਾਡੇ ਜਿਹੜਾ ਸਟੇਟ ਦਾ ਨਾਂ ਉੱਚਾ ਹੋਊਗਾ, ਤੇ ਨਾਲੇ ਜਿਹੜੀਆਂ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਲੱਗਣਗੇ, ਤੇ ਉਹਦੇ ਕਰਕੇ ਜਿਹੜੀ ਨਸ਼ਿਆਂ ਦੀ ਠੱਲ ਜਿਹੜੀ ਪਊਗੀ, ਉਹਦੇ ਲਈ ਸਾਨੂੰ ਜਿਹੜੇ ਸਰਕਾਰ ਨੂੰ ਵੀ ਤੇ ਸਾਨੂੰ ਜਿਹੜੇ ਪਿੰਡਾਂ ਵਾਲੀਆਂ ਸਾਡੇ ਜਿਹੜੇ ਹੈਗੇ, ਸਾਨੂੰ ਸਾਰਿਆਂ ਨੂੰ ਉਪਰਾਲਾ ਰਲ ਮਿਲ ਕੇ ਕਰਨਾ ਪੈਣਾ ਜੀ। ਇਸ ਲਈ ਜਿਹੜਾ ਸਾਡਾ ਸਾਰਾ ਸਮੁੱਚਾ ਜਿਹੜਾ ਪੰਜਾਬ ਆ ਜੀ, ਉਹ ਨਸ਼ਿਆਂ ਦੇ ਬਚਾਅ ਹੋ ਸਕਦਾ ਜੀ।